ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਮਲਟੀਪਰਪਜ਼ ਹੈਲਥ ਵਰਕਰਸ ਤੇ ਪੋਸਟਾਂ ਦੀ ਨਿਯੁਕਤੀ ਦੇ ਸਬੰਧ ਦੇ ਵਿੱਚ ਇੱਕ ਪੱਤਰ ਜਿਹੜਾ ਕਿ ਭੇਜਿਆ ਗਿਆ। ਦਰਅਸਲ ਇੱਥੇ ਇਹ ਪੰਜਾਬ ਸਰਕਾਰ ਦੇ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਅਖਬਾਰੀ ਇਸ਼ਤਿਹਾਰ ਸਿਹਤ ਵਿਭਾਗ ਦੇ ਵਿੱਚ ਨੌ ਸੌ ਛਿਆਸੀ ਰੈਗੂਲਰ ਪੋਸਟਾਂ ਨੂੰ ਭਰਨ ਦੀ ਮੰਗ ਕੀਤੀ ਗਈ ਸੀ, ਜਿਸ ਦੇ ਲਈ ਪੰਜਾਬ ਦਾ ਇਹ ਪੇਪਰ ਹੈ ਜਿਹੜਾ ਕਿ ਪੰਜਾਬੀ ਦੇ ਵਿੱਚ ਸਤਾਰਾਂ ਬਾਰਾਂ ਦੋ ਹਜ਼ਾਰ ਤੇਈ ਨੂੰ ਹੋਇਆ ਸੀ। ਉਸ ਤੋਂ ਬਾਅਦ ਸਬਜੈਕਟਿਵ ਪੇਪਰ ਸਤਾਰਾਂ ਇੱਕ ਚੌਵੀ ਨੂੰ ਲਿਆ ਗਿਆ ਤੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਬਾਬਾ ਫਰੀਦ ਯੂਨੀਵਰਸਿਟੀ ਦੇ ਵੱਲੋਂ ਫਰਵਰੀ ਤੋਂ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਪੂਰੀ ਕਰ ਲਈ ਗਈ। ਹਾਲਾਂਕਿ ਲੋਕ ਸਭਾ ਚੋਣਾਂ ਦਾ ਨਤੀਜਾ ਵੀ ਆ ਚੁੱਕਿਆ ਹੈ ਤੇ ਕੋਡ ਆਫ ਕੰਡਕਟ ਵੀ ਖਤਮ ਹੋ ਚੁੱਕਿਆ ਹੈ, ਪਰ ਇਹਨਾਂ ਦਾ ਕਹਿਣਾ ਹੈ ਕਿ ਪਿਛਲੇ ਦਸ ਸਾਲਾਂ ਤੋਂ ਸਿਹਤ ਵਿਭਾਗ ਦੀਆਂ ਮਲਟੀਪਰਪਜ਼ ਹੈਲਥ ਵਰਕਰ ਦੀਆਂ ਇਹ ਖਾਲੀ ਪਈਆਂ ਸੀਟਾਂ ਲੋਕ ਹਿੱਤ ਨੂੰ ਮੁੱਖ ਰੱਖਦਿਆਂ ਹੋਇਆਂ ਜਲਦ ਤੋਂ ਜਲਦ ਭਰੀਆਂ ਜਾਣ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇ। ਦਰਅਸਲ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਗਈ ਹੈ ਕਿ ਵਰਕਰਾਂ ਨੂੰ ਜਲਦ ਤੋਂ ਜਲਦ ਨਿਯੁਕਤੀ ਪੱਤਰ ਦਿੱਤਾ ਜਾਵੇ ਤੇ ਵਾਅਦਾ ਪੂਰਾ ਕੀਤਾ ਜਾਵੇ। ਉਹਨਾਂ ਕਿਹਾ ਕਿ ਪਿਛਲੇ ਸੋਲਾਂ ਸਾਲਾਂ ਤੋਂ ਹੈਲਥ ਵਰਕਰ ਸਿਹਤ ਵਿਭਾਗ ਦੇ ਵਿੱਚ ਠੇਕੇ ਤੇ ਕੰਮ ਕਰ ਰਹੀਆਂ ਨੇ, ਜਿਨ੍ਹਾਂ ਨੂੰ ਪੱਕਾ ਕੀਤਾ ਜਾਵੇ। ਇਸ ਬਾਬਤ ਜਿਹੜਾ ਪੱਤਰ ਹੈ ਉਹ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਭੇਜਿਆ ਗਿਆ।
ਸਰ, ਮੇਰਾ ਨਾਮ ਮੋਨਿਕਾ ਰਾਣੀ ਹੈ, ਜ਼ਿਲ੍ਹਾ ਪ੍ਰਧਾਨ ਬਠਿੰਡਾ ਤੋਂ, ਨੌ ਸੌ ਛਿਆਸੀ multipurpose health worker female union Punjab. Sir, ਸਾਡਾ ਪੇਪਰ ਹੋਏ, ਸਰਕਾਰ ਵੱਲੋਂ ਪੋਸਟਾਂ ਕੱਢੀਆਂ ਸੀ ਦਸ ਦਸ ਦੋ ਹਜ਼ਾਰ ਤੇਈ ਨੂੰ ਬਾਬਾ ਫਰੀਦ ਦੇ ਅੰਡਰ। ਸਾਡਾ ਪੇਪਰ ਜਿਹੜਾ ਸਬਜੈਕਟਿਵ ਪੇਪਰ ਸੀ, ਉਹ ਵੀ ਹੋ ਚੁੱਕਿਆ ਹੈ, ਕੌਂਸਲਿੰਗ ਦੋ ਵਾਰੀ ਹੋ ਚੁੱਕੀ ਹੈ, ਪਰ ਸਾਨੂੰ ਸਰਕਾਰ ਵੱਲੋਂ ਹਜੇ ਤੱਕ ਕੋਈ ਨਿਯੁਕਤੀ ਪੱਤਰ ਨਹੀਂ ਦਿੱਤੇ ਜਾ ਰਹੇ। ਤੇ ਅੱਜ ਅਸੀਂ ਸਿਵਲ ਸਰਜਨ ਸਾਹਿਬ ਬਠਿੰਡਾ ਤੇ ਡੀਸੀ ਸਾਹਿਬ ਬਠਿੰਡਾ ਨੂੰ ਮੰਗ ਪੱਤਰ ਦਿੱਤਾ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ। ਸਰ, ਸੱਤ ਜਨਵਰੀ ਦਾ ਪੇਪਰ ਹੋਇਆ ਗਿਆ, ਅੱਠ ਮਹੀਨੇ ਹੋ ਗਏ। ਸਰ, ਸਿਲੈਕਸ਼ਨ ਹੋਈ ਹੈ, ਕੌਂਸਲਿੰਗ ਦੋ ਵਾਰੀ ਹੋ ਚੁੱਕੀ ਹੈ, ਬਾਬਾ ਫਰੀਦ ਨਰਸਿੰਗ 'ਚ ਵੀ ਤੇ ਚੰਡੀਗੜ੍ਹ ਵੀ ਡੀ ਐਚ ਦਫ਼ਤਰ ਹੋ ਚੁੱਕੀ ਹੈ। ਜਲਦੀ ਜਲਦੀ ਨਿਯੁਕਤੀ ਪੱਤਰ ਦਿੱਤੇ ਜਾਣ। ਸਰ, ਅਸੀਂ ਸੰਘਰਸ਼ ਕਰਾਂਗੇ। ਪੰਜ ਪੰਜ ਤਰੀਕ ਨੂੰ ਅਸੀਂ ਧਰਨਾ ਚੰਡੀਗੜ੍ਹ ਲਾਵਾਂਗੇ। ਸਰ, ਨੌ ਸੌ ਛਿਆਸੀ ਹੈ। ਹਾਂਜੀ, ਜਿਨ੍ਹਾਂ ਨੇ ਪੇਪਰ ਕਲੀਅਰ ਕੀਤਾ ਹੈ। ਪਰ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਸਾਡੀ ਕੁਛ ਦਸ ਹਜ਼ਾਰ ਕੁੜੀ ਹੈ ਜਿਹੜੀ ਬੇਰੋ ਠੇਕੇ 'ਤੇ ਕੰਮ ਕਰ ਰਹੀ ਹੈ। ਸਾਨੂੰ ਇੱਕ ਉਮੀਦ ਜਾਗੀ ਸੀ, ਸਰਕਾਰ ਨੇ ਰੈਗੂਲਰ ਪੋਸਟਾਂ ਕੱਢੀਆਂ, ਅਸੀਂ ਉਹਦਾ ਪੇਪਰ ਦਿੱਤਾ। ਪੇਪਰ ਕਲੀਅਰ ਕਰਨ ਤੋਂ ਬਾਅਦ ਸਾਨੂੰ ਪੱਕੀ ਨੌਕਰੀ ਦਾ ਇੱਕ ਭਰੋਸਾ ਸੀਗਾ, ਪਰ ਸਰਕਾਰ ਸਾਨੂੰ ਇੱਕ ਸਾਲ ਤੋਂ ਲਗਾਤਾਰ ਲਾਰੇ ਲਾ ਰਹੀ ਹੈ।